ਕੱਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. ਗੱਲ ਕਰਾਂਗੇ ਸਾਡੇ ਵੱਲੋਂ ਜਿਹੜੀ ਇੱਕ ਸਵੇਰੇ ਪ੍ਰਕਾਸ਼ਿਤ ਕੀਤੀ ਜਾਂਦੀ ਖਬਰ ਹੈ ਕਿ ਜਿਹੜਾ ਇੱਕ ਪੁਲਿਸ ਵਾਲਾ ਆਪਣੇ ਆਪ ਨੂੰ ਦੱਸ ਕੇ ਇੱਕ ਰੇੜੀ ਵਾਲੇ ਦੇ ਉੱਤੇ ਜਿਹੜਾ ਅਤਿਆਚਾਰ ਕਰਦਾ ਤੇ ਪੁਲਿਸ ਨੇ ਕੁਦਰਤੀ ਜਿਹੜੀ ਸਾਡੀ ਵੀਡੀਓ ਦੇਖ ਕੇ ਐਕਸ਼ਨ ਦੇ ਵਿੱਚ ਲਿਆਂਦਾ ਗਿਆ ਤੇ ਉਸ ਜਿਹੜਾ ਪੁਲਿਸ ਮੁਲਾਜ਼ਮ ਜਿਹੜਾ ਨਕਲੀ ਦੱਸਿਆ ਜਾ ਰਿਹਾ ਸੀ ਤੇ ਉਹ ਨਾਲ ਕਿਸੇ ਪਿੰਡ ਦਾ ਹੈ, ਕਿਉਂਕਿ ਦਰਸ਼ਕ ਸਾਡੇ ਜਿਹੜੇ ਨੇ ਲਗਾਤਾਰ ਸਾਨੂੰ ਸਵੇਰ ਦੇ ਕਮੈਂਟ ਕਰ ਰਹੇ ਸੀ ਕਿ ਇਸ ਪੁਲਿਸ ਵਾਲੇ ਦੇ ਉੱਪਰ ਕੀ ਕਾਰਵਾਈ ਹੁੰਦੀ ਹੈ, ਤਾਂ ਤੁਸੀਂ ਸਾਨੂੰ ਜਿਹੜਾ ਲਾਜ਼ਮੀ ਹੈ ਰਿਪਲਾਈ ਦੇਣਾ ਹੈ। ਉਸ ਰੇੜੀ ਵਾਲੇ ਨਾਲ ਗੱਲਬਾਤ ਕਰਾਂਗੇ ਕਿ ਪੁਲਿਸ ਜਿਹੜੀ ਮੌਜੂਦਾ ਇੱਥੇ ਪਹੁੰਚੀ ਸੀਗੀ ਤੇ ਥਾਣਾ ਸਿਟੀ ਦੇ ਜਿਹੜੇ SHO ਨੇ ਉਹ ਵੀ ਪਹੁੰਚੇ ਸੀਗੇ। ਕੁਝ ਦੇਰ ਪਹਿਲਾਂ ਸਾਡੀ ਜਿਹੜੀ ਸਮਾਣਾ ਦੇ DSP PS ਕੰਗ ਨੇ, ਉਹਨਾਂ ਨੇ ਵੀ ਸਾਨੂੰ ਜਿਹੜੀ ਕਾਲ ਕੀਤੀ ਸੀਗੀ, ਅਜਿਹਾ ਕਿਹੜਾ ਅਫਸਰ ਹੈ ਜਿਹੜਾ ਸਮਾਣਾ ਦੇ ਵਿੱਚ ਰੇੜੀ ਵਾਲਿਆਂ ਦੇ ਉੱਤੇ ਹੀ ਅਤਿਆਚਾਰ ਕਰਨ ਲੱਗ ਚੁੱਕਿਆ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਕਾਫੀ ਲੰਬੇ ਟਾਈਮ ਤੋਂ ਜਿਹੜੀ ਸ਼ਹਿਰ ਦੀ ਸੇਵਾ ਕਰ ਰਹੇ ਹਾਂ ਤੇ ਸਾਨੂੰ ਅੱਜ ਤੱਕ ਕਿਸੇ ਦਾ ਕੋਈ ਜਿਹੜਾ ਲਾਂਭਾ ਨਹੀਂ ਮਿਲਿਆ, ਪਰ ਇਹ ਅਜਿਹਾ ਕਿਹੜਾ ਅਫਸਰ ਆ ਗਿਆ ਸੀ ਜਿਹੜਾ ਸਮਾਣਾ ਦੇ ਵਿੱਚ ਲੋਕਾਂ ਨੂੰ ਬਲੈਕਮੇਲ ਕਰਨ ਦੇ ਉੱਤੇ ਉਤਰ ਲਿਆ ਸੀਗਾ। ਪਰ ਉਰੇ ਜਿਹੜੀ ਗੱਡੀ ਖੜੀ ਸੀ, ਕੁਝ ਦੇਰ ਪਹਿਲਾਂ ਜਿਹੜੀ ਹੈ ਪੁਲਿਸ ਦੇ ਵੱਲੋਂ ਆ ਕੇ ਕਾਰਵਾਈ ਕਰ ਦਿੱਤੀ ਗਈ ਹੈ। ਤੁਹਾਨੂੰ ਤਸਵੀਰਾਂ ਜਿਹੜੀਆਂ ਨਾਕੇ ਦੀਆਂ ਉਹ ਵੀ ਬਾਅਦ ਚ ਦਿਖਾ ਦੇਵਾਂਗੇ। ਫਿਲਹਾਲ ਉਸ ਲੜਕੇ ਨਾਲ ਗੱਲਬਾਤ ਕਰਦੇ ਹਾਂ ਕਿ ਹੁਣ ਉਹ ਲੜਕਾ ਜਿਹੜਾ ਸੈਟੀਸਫਾਈ ਹੈ। ਹਾਂਜੀ, ਉਰੇ ਆਓ। ਕੀ ਨਾਮ ਹੈ ਤੁਹਾਡਾ? ਹਰਵੀਰ ਸਿੰਘ ਹੈ। ਅੱਛਾ ਹਰਵੀਰ ਜੀ, ਸਵੇਰੇ ਉਰੇ ਪੁਲਿਸ ਕਿੰਨੇ ਕੁ ਵਜੇ ਆਈ ਹੈ ਜਦੋਂ ਕਾਰਵਾਈ ਹੋਈ ਹੈ ਵੀਡੀਓ ਚੱਲਣ ਤੋਂ ਬਾਅਦ?
ਵੀਰੇ 5 ਵਜੇ ਕਰੀਬਨ ਆ ਗਏ ਸੀ ਪੁਲਿਸ ਵਾਲੇ ਤੇ ਉਹਨਾਂ ਨੇ ਆ ਕੇ ਐਕਸ਼ਨ ਦਿਖਾਇਆ ਉਹਦੇ ਪੁਲਿਸ ਵਾਲੇ।
ਐਕਸ਼ਨ ਦਿਖਾਇਆ, ਹੁਣ ਖੁਸ਼ ਹੋ?
ਹਾਂ।
ਲੱਗਦਾ ਸੀ ਉਹ ਪੁਲਿਸ ਵਾਲਾ ਹੀ ਹੈ ਉਹ?
ਲੱਗਦਾ ਤਾਂ ਨਹੀਂ ਸੀ।
ਨਹੀਂ ਲੱਗਦਾ ਸੀ। ਠੀਕ। ਦੇਖ ਸਕਦੇ ਹੋ ਕਿ ਜਿਹੜਾ ਰੇੜੀ ਦੇ ਉੱਪਰ ਲੜਕਾ ਕੰਮ ਕਰਦਾ ਹੈ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਕਿਸੇ ਹਾਲਤ ਤੋਂ ਵੀ ਉਹ ਲੜਕਾ ਜਿਹੜਾ ਹੈ ਪੁਲਿਸ ਵਾਲਾ ਨਹੀਂ ਲੱਗਦਾ ਸੀ, ਪਰ ਇਹਨਾਂ ਨੂੰ ਜਿਹੜਾ ਲਗਾਤਾਰ ਪਰੇਸ਼ਾਨ ਕੀਤਾ ਜਾਂਦਾ ਸੀ। ਦੂਜੇ ਪਾਸੇ ਅੱਜ ਜਿਹੜਾ ਪ੍ਰਸ਼ਾਸਨ ਹੈ ਪੂਰਾ ਚੁਸਤ ਦਿਖਦਾ ਨਜ਼ਰ ਆਇਆ। ਨਾਲ ਦੀ ਨਾਲ ਅਜਿਹੇ ਜਿਹੜੇ ਨਕਲੀ ਬਲੈਕਮੇਲ ਜਿਹੜਾ ਬੰਦਾ ਕਰਦਾ ਸੀ ਉਸ ਨੂੰ ਜਿਹੜਾ ਨੱਥ ਪਾ ਲਈ ਗਿਆ, ਉਸ ਦੀ ਗੱਡੀ ਦਾ ਜਿਹੜਾ ਚਲਾਨ ਕੱਟ ਦਿੱਤਾ ਗਿਆ ਤੇ ਹੁਣ ਜਿਹੜਾ ਉਸ ਨੂੰ ਆਪਣੀ ਥਾਣੇ ਦੇ ਵਿੱਚ ਬੁਲਾ ਲਿਆ ਗਿਆ ਕਿ ਤੂੰ ਆਪਣੇ ਜਿਹੜੇ ਆਇਡੈਂਟੀ ਕਾਰਡ ਨੇ ਤੇ ਆਪਣੀਆਂ ਜਿਹੜੀਆਂ ਜੋਬਾਂ ਨੇ ਉਹ ਦਿਖਾ, ਕਿੱਥੇ ਤੂੰ ਕੰਮ ਕਰਦਾ ਔਰ ਕਿੱਥੇ ਜਿਹੜਾ ਤੇਰਾ ਇਹ ਸਾਰਾ ਅਸਾਰੀਆ ਬਣਿਆ ਹੋਇਆ ਹੈ। ਪਰ ਸਮਾਣਾ ਦੇ ਵਿੱਚ ਹੈਰਾਨੀ ਦੀ ਗੱਲ ਸੀ ਕਿ ਚਿੱਟੇ ਦਿਨ ਦੇ ਵਿੱਚ ਇਹ ਪੁਲਿਸ ਦਾ ਨਾਮ ਲੈ ਕੇ ਲੋਕਾਂ ਨੂੰ ਬਲੈਕਮੇਲ ਕਰਦਾ। ਅਗਰ ਸਾਡੀ ਵੀਡੀਓ ਹੋਰ ਵੀ ਕੋਈ ਲੋਕ ਦੇਖ ਰਹੇ ਨੇ, ਅਜਿਹਾ ਕੰਮ ਕਰਦੇ ਨੇ, ਤਾਂ ਉਹ ਜਿਹੜੇ ਹੁਣ ਚੁਸਤ ਹੋ ਜਾਣ। ਲਗਾਤਾਰ ਜਿਹੜੀ ਸਾਡੀਆਂ ਨਿਗਾਹ ਨੇ ਤੁਹਾਡੇ ਉੱਤੇ ਹੀ ਹੁਣ ਬਣੀਆਂ ਰਹਿਣੀਆਂ ਨੇ। ਇੰਦਰ ਜੀ, ਕੀ ਕਹੋਗੇ? ਕਹਿੰਦੇ ਵੀ ਇੱਕ ਪੁਲਿਸ ਮੁਲਾਜ਼ਮ ਜਿਹੜਾ ਰੇੜੀ ਵਾਲਿਆਂ ਦੇ ਉੱਤੇ ਅਤਿਆਚਾਰ ਕਰਨ ਲੱਗਿਆ ਹੋਇਆ ਸੀਗਾ।
ਇਹ ਪ੍ਰਿੰਸੀ, ਅੱਜ ਤੁਹਾਡੀ ਅਸੀਂ ਵੀਡੀਓ ਦੇਖੀ ਸੀ ਪਾਈ ਹੋਈ ਤੇ ਮੈਂ ਤੇ ਇੰਸਪੈਕਟਰ ਸਾਹਿਬ ਦੇ ਨਾਲ ਅਸੀਂ ਮੌਕਾ ਦੇਖਿਆ ਆ ਕੇ। ਜੋ ਰੇਹੜੀ ਵਾਲਾ ਸਰਦਾਰ ਜੀ ਸੀ ਉਹਨਾਂ ਨੂੰ ਵੀ ਬੁਲਾਇਆ, ਦੂਜਿਆਂ ਨੂੰ ਜਿਹੜਾ ਪ੍ਰਿਜ਼ਨ ਜਿਹੜਾ ਪੁਲਿਸ ਵਾਲਾ ਬਣਿਆ ਸੀ ਉਹਨੂੰ ਵੀ ਬੁਲਾਇਆ ਸੀਗਾ। ਉਹ ਵੈਰੀਫਾਈ ਕਰਨ ਤੋਂ ਪਤਾ ਲੱਗਿਆ ਵੀ ਇਹ ਲੁਧਿਆਣਾ ਜੇਲ੍ਹ 'ਚ ਉੱਥੇ ਮਾਸਟਰ ਹੈ, ਉੱਥੇ ਦਾ ਕੋਈ ਕਾਰਡ ਬਣਦਾ ਹੋਣਾ ਅੰਦਰ ਦੇ ਪੁਲਿਸ ਵਾਲਾ, ਜਿਹੜਾ ਕੋਈ ਆਇਡੈਂਟੀ ਕਾਰਡ ਲੁਧਿਆਣਾ ਜੇਲ੍ਹ ਦਾ ਬਣਿਆ ਹੋਇਆ ਹੈ। ਚਲੋ ਇਹਨਾਂ ਦੋਵਾਂ ਨੂੰ ਬੁਲਾ ਕੇ ਸੈਟੀਸਫੈਕਸ਼ਨ ਕਰਾਤੀ ਹੈ ਅਤੇ ਉਹਦੀ ਗੱਡੀ ਦਾ ਅਸੀਂ ਰੋਂਗ ਪਾਰਕਿੰਗ ਦਾ ਜਿਹੜਾ ਮੁਲਾਜ਼ਮ ਬਣਿਆ ਸੀ ਉਹਦਾ ਚਲਾਨ ਕਰਤਾ ਤੇ ਦੋਵਾਂ ਤਰ੍ਹਾਂ ਦੀ ਚੰਗੀ ਤਰ੍ਹਾਂ ਤਸੱਲੀ ਕਰਾਤੀ ਹੈ। ਉਹਨੂੰ ਅੱਗੋਂ ਵਾਰਨਿੰਗ ਦੇਤੀ ਵੀ ਅਜਿਹਾ ਕੰਮ ਨਹੀਂ ਕਰਨਾ ਇੱਥੇ ਕੋਈ।
ਭਾਜੀ, ਇਹਦੀ ਕੋਖ ਕਰਿਓ ਵੀ ਇਹਨੇ ਹੋਰ ਤਾਂ ਨਹੀਂ ਕੋਈ ਗਲਤ ਕੰਮ ਕਰੇ ਪੁਲਿਸ ਦਾ ਕਾਰਡ ਨੂੰ ਲੈ ਕੇ।
ਹਾਂਜੀ ਹਾਂਜੀ, ਬਿਲਕੁਲ ਕਰ ਰਹੇ ਹਾਂ ਜੀ, ਹੋਰ ਵੀ ਪੜਤਾਲ ਕਰਾਂਗੇ ਨਾ, ਬੁਲਾਇਆ ਸੀ।
ਠੀਕ।
ਨਾਮ ਵੀਰੇ?
ਸੰਦੀਪ ਸਿੰਘ ਜੀ।
ਅੱਛਾ ਸੰਦੀਪ ਸਿੰਘ ਜੀ, ਕੀ ਲੱਗਦਾ ਹੁਣ ਠੀਕ ਨੇ ਉਹ ਰੇੜੀ ਵਾਲੇ ਚ?
ਹਾਂ, ਬਿਲਕੁਲ ਠੀਕ ਨੇ। ਮੈਂ ਮੌਕੇ ਤੇ ਆਈ ਸੀ ਅਫਸਰ ਸਿੰਦਰਪਾਲ ਜੀ, ਉਹਨਾਂ ਨੇ ਵਧੀਆ ਉਹਨਾਂ ਨੂੰ ਝਾੜਿਆ ਤੇ ਵਧੀਆ ਇਹਨਾਂ ਦੀ ਆਪਸੀ ਸਮਝੌਤਾ ਕਰਾਤਾ ਵੀ ਅੱਗੇ ਤੋਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰੂਗਾ।
ਠੀਕ ਹੈ।